ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਹੁਣ ਜਿਵੇਂ ਆਪਾਂ ਲਿਬੜੇ ਤਿਬੜੇ ਹੈਗੇ ਆ, ਆਪਾਂ ਹੁਣੀ ਲਾਈਵ ਹੋ ਕੇ ਹਟੇ ਸੀਗੇ। ਤੇ ਹੁਣ ਨਾ ਆਪਾਂ ਤੁਹਾਨੂੰ ਕਿਹਾ ਸੀ ਵੀ ਕੱਲ੍ਹ ਨੂੰ ਬਲੌਗ ਬਣਾਵਾਂਗੇ, ਕੱਲ੍ਹ ਨੂੰ ਦਿਖਾਵਾਂਗੇ। ਆਪਾਂ ਹੁਣ ਤੋਂ ਹੀ ਸ਼ੁਰੂ ਕਰਦੇ ਹਾਂ ਬਲੌਗ। ਤੇ ਆਪਾਂ ਚੱਲ ਕੇ ਆਉਣੇ ਆ ਰਾਮਲੀਲਾ ਗਰਾਊਂਡ ਤੱਕ, ਤੇ ਨਾਲੇ ਤੁਹਾਨੂੰ ਦਿਖਾ ਕੇ ਲਿਆਉਣੇ ਆ ਵੀ ਕਿੱਦਾਂ ਦੀ ਰਾਮਲੀਲਾ ਕਿਵੇਂ ਲੱਗਦੀ ਹੁੰਦੀ ਆ, ਹਨਾ। ਤੇ ਚੱਲ ਕੇ ਆਉਣੇ ਆ, ਜੇ ਸਰੀਰ ਨੇ ਇਜਾਜ਼ਤ ਦਿੱਤੀ ਤਾਂ ਪਹੁੰਚ ਜਾਂਗੇ ਉੱਥੇ ਤੱਕ, ਕਾਫੀ ਦੂਰ ਪੈਂਦਾ ਹੈਗਾ ਗਰਾਊਂਡ। ਤੇ ਨਹੀਂ ਆਪਾਂ ਗੁਰਦੁਆਰਾ ਸਾਹਿਬ ਤੱਕ ਤਾਂ ਪੱਕਾ ਚੱਲਾਂਗੇ। ਹੈਂ,
ਪਾਰਕ ਕੋਲ ਆ, ਜਿੱਥੇ ਆਪਣਾ ਪਾਰਕ ਆ, ਜਿੱਥੇ ਆਪਾਂ ਖੇਡਦੇ ਹਾਂ ਪਾਰਕ।
ਪਾਰਕ ਕੋਲੇ ਆ। ਤੇ ਚਲੋ ਜੀ, ਮਿਲਦੇ ਆਪਾਂ ਚੱਲ ਕੇ। ਲਓ ਜੀ, ਚੱਲਣ ਲੱਗੇ ਆਪਾਂ। ਭੂਆ ਜੀ ਤਾਂ ਖੜ ਗਏ ਬਾਹਰ 'ਚ। ਸਵੇਰੇ ਆਪਾਂ ਨਾ ਗੱਡੀ ਦੀ ਵੀ ਬੈਲਟ ਪਵਾਉਣੀ ਆ। ਤੇ ਆਹ ਗੱਡੀ ਹੈਗੀ ਆਪਣੇ ਭਾਈ ਦੀ ਆ, ਆਲਟੋ। ਬਾਹਰ ਉਡਾ ਦਾਂਗੇ ਨਾ, ਬਾਹਰੋਂ ਉਡਾ ਦਿਓ ਜੇ ਕੋਈ ਉਹ ਤਾਂ ਨਹੀਂ। ਤੇ ਬਾਹਰੋਂ ਬਾਹਰ ਉਡਾ ਕੇ ਫਿਰ ਚੱਲਦੇ ਹਾਂ ਆਪਾਂ। ਲਓ ਜੀ, ਚੱਲਣ ਲੱਗੇ ਹਾਂ। ਦੇਖੋ ਆਪਣੀ ਆ ਗਈ ਦੁਕਾਨ ਸਮਾਰਟ ਸ਼ਾਪ PV 31, ਬੰਦ ਪਈ ਆ। ਤੇ ਆਹ ਦੇਖੋ, ਇੱਕ ਦੋ ਲਾਈਟਾਂ ਜੀ ਚੱਲਦੀਆਂ ਨੇ ਆ, ਮੈਨੂੰ ਲੱਗਦਾ ਚਲਾਤੀਆਂ ਸਾਰੀਆਂ ਵੈਸੇ ਸਾਰੀਆਂ। ਤੇ ਵੈਸੇ ਹਨੇਰਾ ਸੀਗਾ ਇੱਥੇ। ਹੁਣ ਚੱਲ ਰਹੇ ਆਪਾਂ, ਤੁਹਾਨੂੰ ਚੱਲ ਕੇ ਦਿਖਾਉਣੇ ਹੈਗੇ। ਪਹਿਲਾਂ ਤੁਹਾਨੂੰ ਮੰਦਿਰ ਦਿਖਾਵਾਂਗੇ, ਜਿਹੜੇ ਰਾਹ ਦੇ ਵਿੱਚ ਮੰਦਿਰ ਆਉਣਗੇ। ਆਪਣੇ ਘਰ ਕੋਲੇ ਨਾ ਸਾਰੇ ਮੰਦਿਰ ਜਿੰਨੇ ਵੀ ਹੈਗੇ ਆ, ਸਾਰੇ ਮੰਦਿਰ ਆਉਂਦੇ ਆ, ਗੁਰਦੁਆਰਾ ਸਾਹਿਬ, ਸਾਰੇ ਧਰਮ ਆਪਣੇ ਜਮਾਂ ਨੇੜੇ ਨੇ। ਆਪਣੇ ਆਹੀ ਮੇਨ ਸੜਕ ਹੈ ਇਹ ਸਭ ਤੋਂ, ਜਿਹੜੀ ਇੱਥੋਂ ਬਾਜ਼ਾਰ ਦੇ ਵਿੱਚੋਂ ਪਿੰਡ ਨੂੰ ਜਾਂਦੀ ਆ। ਇਹ ਸਭ ਤੋਂ ਮੇਨ ਸੜਕ ਆ। ਤੁਹਾਨੂੰ ਇੱਥੇ ਹੀ ਗਿਣਿਆ ਦਿੰਦੇ ਆ ਵੀ ਕਿੰਨੇ ਧਰਮ ਆਉਣਗੇ, ਹਨਾ। ਤੇ ਆਹ ਦੇਖੋ ਸਾਰੀ ਆਹ ਮਾਰਕੀਟ ਕਮੇਟੀ ਦੀ ਆਹ ਦੁਕਾਨਾਂ ਆ ਗਈਆਂ। ਇਹ ਤਾਂ ਖੈਰ ਉਹਨਾਂ ਦੀਆਂ ਨੇ, ਡੀਬੀ ਜਿੰਦਲ ਦੀਆਂ। ਮਾਰਕੀਟ ਕਮੇਟੀ ਦੀਆਂ ਦੁਕਾਨਾਂ ਪਿੱਛੇ ਰਹਿ ਗਈਆਂ। ਤੇ ਆਹ ਆ ਗਿਆ ਆਪਣਾ ਉਹਦਾ ਮੰਦਿਰ ਆ, ਗੁਰਦੁਆਰਾ ਸਾਹਿਬ ਆ ਗਿਆ। ਉਸਾਰੀ ਅਧੀਨ ਭਵਨ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ, ਨਾਮਦੇਵ ਜੀ ਦਾ ਉਹ ਆ ਗਿਆ ਇਹ। ਤੇ ਅੱਗੇ ਤੁਹਾਨੂੰ ਚੱਲ ਕੇ ਦਿਖਾਉਣੇ ਹੋਰ। ਇਹ ਆ ਗਿਆ ਮਿੱਤਰੋ ਵਿਸ਼ਵਕਰਮਾ, ਵਿਸ਼ਵਕਰਮਾ ਦਾ ਜਿਹੜਾ ਇੱਕ ਦੀਵਾਲੀ ਤੋਂ ਇੱਕ ਦਿਨ ਬਾਅਦ ਮਨਾਉਂਦੇ ਆ, ਹਨਾ ਸਾਰੇ, ਉਹ ਗੁਰਦੁਆਰਾ ਸਾਹਿਬ ਆ ਗਿਆ। ਤੇ ਬਾਕੀ ਇੱਥੇ ਆ ਗਿਆ ਸ਼ਿਵ ਜੀ ਮਹਾਰਾਜ ਦਾ, ਸ਼ਿਵ ਜੀ ਦਾ ਉਹ ਆ ਗਿਆ। ਆਹ ਮਤਲਬ ਵੀ ਇੱਧਰ ਆ ਗਿਆ ਜਿਹੜਾ ਲੰਗਰ ਆ, ਇਹ ਲੰਗਰ ਹਾਲ ਆ। ਜਿਹੜੀ ਆਹ ਨਿਆਈ ਆ ਗਈ, ਇਹ ਵਾਹਣ ਸਾਰਾ ਗੁਰਦੁਆਰਾ ਸਾਹਿਬ ਦਾ ਹੈਗਾ। ਇੱਥੇ ਪਹਿਲਾਂ ਰਾਮਲੀਲਾ ਲੱਗਦੀ ਹੁੰਦੀ ਸੀ ਆਪਣੇ ਜਮ੍ਹਾਂ ਘਰ ਦੇ ਨੇੜੇ। ਤੇ ਇੱਥੇ ਵਧੀਆ ਨਾਲੇ ਖੁੱਲ੍ਹਾ ਹੀ ਜਗ੍ਹਾ ਸੀ ਵਾਧੂ। ਇੱਥੇ ਗੁਰਦੁਆਰਾ ਸਾਹਿਬ ਵਾਲਿਆਂ ਨੇ ਹਟਾ ਤਾ। ਇੱਕ ਤਾਂ ਥੋੜ੍ਹਾ ਜਿਹਾ ਬਸ ਲੋਕ ਨਾ ਮਾਹੌਲ ਖਰਾਬ ਹੋ ਗਿਆ ਸੀ, ਤੁਹਾਨੂੰ ਪਤਾ ਹੀ ਹੈ ਸ਼ਹਿਰਾਂ ਦੇ ਵਿੱਚ ਨਸ਼ੇ ਪੱਤੇ ਵਾਲੇ ਮੁੰਡੇ ਕੰਮ ਖਰਾਬ ਕਰਦੇ ਆ, ਸ਼ਹਿਰਾਂ ਦੇ ਵਿੱਚ ਨੁਕਸਾਨ ਕਰਦੇ ਆ। ਰਾਤਾਂ ਨੂੰ ਲੋਕਾਂ ਦੀਆਂ ਬੈਲਾਂ ਤੋੜ ਦਿੰਦੇ ਸੀ, ਬੈਲਾਂ ਵਜਾ ਵਜਾ ਭੱਜਦੇ ਸੀ, ਉਸ ਕਰਕੇ ਸਾਰਾ ਬੰਦ ਕਰਤਾ ਸੀਗਾ ਸਿਸਟਮ। ਆਹ ਦੇਖੋ, ਇਹ ਆ ਗਿਆ ਸ਼ਿਵ ਜੀ ਦਾ ਮੰਦਿਰ ਆ ਗਿਆ ਆਹ। ਅਤੇ ਹੁਣ ਅੱਗੇ ਤੁਹਾਨੂੰ ਹੋਰ ਮੰਦਿਰ ਦਿਖਾਵਾਂਗੇ। ਬਾਕੀ ਆਹ ਦੇਖੋ, ਆਹ ਸ਼ਿਵ ਜੀ ਦੇ ਮੰਦਿਰ ਦਾ ਗੇਟ ਆ ਗਿਆ, ਇੱਥੋਂ ਮੇਨ ਗੇਟ ਆ ਗਿਆ। ਇਹ ਹੁਣ ਦੀਵਾਲੀ ਤਿਉਹਾਰਾਂ ਕਰਕੇ ਨਾ ਸਾਰੇ ਉਹ ਕਰ ਰਹੇ ਨੇ ਸਜਾਵਟ ਵਗੈਰਾ ਹੈ ਨਾ। ਉਹ ਆ ਗਿਆ ਹਨੂੰਮਾਨ ਦਾ ਮੰਦਿਰ, ਉਹ ਵੀ ਤੁਹਾਨੂੰ ਸਾਹਮਣੇ ਜਾ ਕੇ ਦਿਖਾਉਣਾ ਜਮਾਂ। ਆਹ ਦੇਖੋ, ਇਹ ਆ ਗਿਆ ਹਨੂੰਮਾਨ ਦਾ ਮੰਦਿਰ। ਅਤੇ ਜਮਾਂ ਨਾਲ ਨਾਲ ਆ ਗਏ ਨਾ। ਉਹ ਦੇਖੋ ਸ਼ਿਵ ਜੀ ਮੰਦਿਰ ਰਹਿ ਗਿਆ। ਪਹਿਲਾਂ ਪਿਛਲੇ ਤਿੰਨ ਦਿਖਾ ਕੇ ਲਿਆਏ ਆ ਤੁਹਾਨੂੰ ਹੈ ਨਾ ਪਿੱਛੋਂ। ਅਤੇ ਦੇਖੋ ਕਿੰਨਾ ਸੋਹਣਾ ਲੱਗਦਾ। ਹੁਣ ਵੈਸੇ ਵੀ ਤਿਉਹਾਰਾਂ ਕਰਕੇ ਨਾ ਰੌਣਕ ਪੂਰੀ ਆ। ਅਤੇ ਇਹ ਆ ਗਿਆ ਆਪਣਾ ਇੱਧਰੋਂ ਗੁਰਦੁਆਰਾ ਚੌਂਕ ਆ ਗਿਆ, ਇਹ ਚੌਂਕ ਆ ਉਰੇ ਫੁਹਾਰਾ ਚੌਂਕ ਵੱਜਦਾ। ਵੈਸੇ ਤਾਂ ਜਿੱਦੇ ਦਾ ਇਹ ਫੁਹਾਰਾ ਜਿਹਾ ਲਾਇਆ ਚੱਲਿਆ ਨਹੀਂ ਕਦੇ। ਅਤੇ ਆਹ ਦੇਖੋ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ ਤੰਦਰੁਸਤੀਆਂ ਬਖਸ਼ੇ, ਸਭ ਦਾ ਭਲਾ ਕਰੇ। ਇਹ ਆਪਣਾ ਮੇਨ ਗੁਰਦੁਆਰਾ ਸਾਹਿਬ ਆ ਨੌਵੀਂ ਪਾਤਸ਼ਾਹੀ ਦਾ। ਇਹ ਆਪਣਾ ਵੈਸੇ ਤਾਂ ਆਪਣੇ ਗੁਰੂ ਘਰ ਕਈ ਨੇ, ਇਹ ਮੇਨ ਗੁਰਦੁਆਰਾ ਸਾਹਿਬ ਆ। ਅਤੇ ਆਹ ਆਪਣਾ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਆ ਗਿਆ ਇੱਧਰ।
ਜੇ ਮੈਨੂੰ ਫੜਾਉਣੀ ਸੀ ਬੈਟਰੀ ਫਿਰ ਰੱਖੀ ਆ।
ਅਤੇ ਹੁਣ ਤੁਹਾਨੂੰ ਚੱਲ ਕੇ ਦਿਖਾਉਣੇ। ਆਹ ਦੇਖੋ, ਆਹ ਚੌਂਕ ਵੱਜਦਾ ਜਿਹੜਾ ਆਹ ਵਗ ਜਾਂਦਾ ਰੋਡ, ਇਹ ਵਗ ਜਾਂਦਾ ਰਾਮਬਾਗ ਰੋਡ ਨੂੰ, ਉਹ ਬੁਢਲਾਡਾ ਰੋਡ 'ਤੇ ਚੜ੍ਹ ਜਾਂਦਾ ਸਿੱਧਾ ਜਾ ਕੇ। ਪਿੰਡ ਵੀ ਆ ਗਿਆ ਇੱਧਰ। ਇੱਧਰ ਆਪਣੇ ਚਾਚੇ ਕੇ ਘਰ ਆ ਗਏ। ਇੱਧਰ ਆ ਗਿਆ ਰਾਮਲੀਲਾ ਗਰਾਊਂਡ। ਇੱਧਰ ਸਾਰੇ ਘੁਮਿਆਰਾਂ ਦੇ ਘਰ ਨੇ। ਅਤੇ ਇੱਧਰ ਤੁਹਾਨੂੰ ਦਿਖਾਉਣਾ ਚੱਲ ਕੇ ਰਾਮਲੀਲਾ ਗਰਾਊਂਡ। ਇਹ ਪੁਰਾਣਾ ਰਾਮਲੀਲਾ ਗਰਾਊਂਡ ਆ, ਥਾਂ ਬਾਹਲਾ ਛੋਟਾ ਘੱਟ ਆ, ਫਿਰ ਵੀ ਚਲੋ ਖੁੱਲ੍ਹਾ ਹੈ। ਸੜਕ ਵੱਜਦੀ ਆ ਕੋਲ ਦੀ, ਸੜਕ ਰਾਤ ਨੂੰ ਤਾਂ ਬੰਦ ਹੀ ਕਰ ਦਿੰਦੇ ਆ।
ਤੇਰਾ ਕਲੇਜਾ ਤਾਂ।
ਕਿਵੇਂ ਲੱਗਦਾ ਵੀ ਤੂੰ? ਆਹ ਦੇਖੋ, ਤੁਹਾਨੂੰ ਆਵਾਜ਼ ਸੁਣਦੀ ਹੋਣੀ ਆ ਨਾ ਰਾਮਲੀਲਾ ਦੀ। ਇੱਥੇ ਨੇੜੇ ਹੀ ਪਹੁੰਚਣ ਵਾਲੇ ਆਪਾਂ। ਅਤੇ ਵੈਸੇ ਆਪਾਂ ਬਲੌਗ ਛੋਟਾ ਜਿਹਾ ਬਣਾਵਾਂਗੇ, ਕੋਈ ਐਡੀਟਿੰਗ ਨਹੀਂ ਹੋਊ ਇਹਦੇ ਵਿੱਚ, ਸਾਰਾ ਇੱਕੋ ਸਾਰ ਹੀ ਬਣਾਵਾਂਗੇ।
ਡੈਡੀ, ਚਾਚੀ ਤਾਰਕਾ ਆਊਗਾ ਕਿ ਰਾਵਣ?
ਹੁਣ ਤਾਂ ਵੈਸੇ ਹੀ ਚੱਲਦੀ ਆ ਪੁੱਤ ਰਾਮਲੀਲਾ, ਸਾਰੇ ਸੀਨ ਆਉਣਗੇ ਹੁਣ ਤਾਂ ਇੱਕ ਵਾਰ 2-3 ਦਿਨ, ਜਿੰਨਾ ਟਾਈਮ ਦੁਸਹਿਰਾ ਨਹੀਂ ਆਉਂਦਾ ਨਾ, ਜਿੰਨਾ ਟਾਈਮ ਰਾਮ ਨੂੰ ਨਹੀਂ ਮਾਰਦੇ, ਰਾਵਣ ਨੂੰ ਸੱਚ ਸੋਰੀ, ਉਹਨਾਂ ਟਾਈਮ ਚੱਲੀ ਜਾਊ ਇਹ। ਅਤੇ ਆਹ ਦੇਖੋ, ਇਹ ਆ ਗਿਆ ਆਪਣਾ ਇਹ ਗੁਰਦੁਆਰਾ ਸਾਹਿਬ ਪਤਾ ਨਹੀਂ ਕਿਹੜਾ ਹੈਗਾ, ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈਗਾ। ਹਾਂ, ਤੇ ਹੁਣ ਤੁਹਾਨੂੰ ਚੱਲ ਕੇ ਦਿਖਾਉਣੇ ਆਪਾਂ। ਵੈਸੇ ਆਪਣੀ ਸਿਹਤ ਠੀਕ ਨਹੀਂ ਹੈਗੀ, ਤਾਂ ਵੀ ਤੁਹਾਨੂੰ ਬਲੌਗ ਬਣਾ ਰਹੇ ਹਾਂ ਆਪਾਂ।
ਤੇ ਇੱਕ ਬੰਦਾ ਬਿਠਾ ਲਈਏ, ਫੇਰ ਜਦੋਂ ਉਹਨੂੰ ਫੋਟੇ ਫੇਰ ਕੀ ਹੋਊ?
ਕਿਵੇਂ?
ਜੇ ਆਪਾਂ ਨਾ ਰਾਵਣ ਦੇ ਤੇ ਇੱਕ ਬੰਦਾ ਬਿਠਾ ਲਈਏ ਸਿਰ ਤੇ।
ਹੂੰ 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 ਲਓ ਜੀ, ਆਹ ਦੇਖੋ, ਆਹ ਸੜਕ ਆ ਗਈ, ਇੱਥੇ ਨਾਲ ਹੀ ਇਹਦੇ ਰਾਮਲੀਲਾ ਗਰਾਊਂਡ ਆ ਗਿਆ। ਆਵਾਜ਼ ਦਾ ਥੋੜਾ ਜਿਹਾ ਮੈਨੇਜ ਕਰ ਲਿਓ, ਆਵਾਜ਼ ਆਪਣੀ ਬਹੁਤ ਘੱਟ ਆਉਣੀ ਆ, ਬਾਹਲਾ ਨਹੀਂ ਆਪਾਂ ਉਹ ਕਰਦੇ, ਥੋੜਾ ਜਿਹਾ ਦਿਖਾਵਾਂਗੇ ਤੁਹਾਨੂੰ। ਬਸ ਇੱਕ ਦਿਨ ਹੀ ਇਕੱਠ ਹੋਇਆ ਸੀ ਚਾਚੀ ਤਾੜਕ ਵਾਲੇ ਦਿਨ, ਹੁਣ ਨਹੀਂ ਇੰਨਾ ਇਕੱਠ ਹੁੰਦਾ ਇੱਥੇ। ਇਹ ਤਾਂ ਕੋਈ ਵੀ ਨਹੀਂ ਆਇਆ ਓਏ। ਹੈਂ, ਆਹ ਉੱਦੇ ਦਾ ਸਾਰਾ ਭਰਿਆ ਪਿਆ ਸੀ ਆਹ, ਅੱਜ ਤਾਂ ਜਮੀ ਨਹੀਂ ਭੀੜ ਹੈਗੀ ਹੁਣ ਤਾਂ। ਜਾਇਆ ਦੇਖੋ ਜੀ, ਜਮੀ ਨਹੀਂ ਭੀੜ ਹੈਗੀ ਹੁਣ ਤਾਂ ਅੱਜ ਤਾਂ।
ਰਾਮਚੰਦਰ ਭਗਵਾਨ ਕੀ ਜੈ, ਭਾਰਤ ਮਾਤਾ ਕੀ ਜੈ।
ਵਿੱਚ ਪੀਤੂ ਦੇਖ ਲਿਆ, ਕੁਛ ਵੀ ਨਹੀਂ ਹੁੰਦਾ, ਜਮੀ ਨਹੀਂ ਭੀੜ ਹੈਗੀ ਉਰੇ ਤਾਂ ਅੱਜ ਤਾਂ।
ਅੱਜ ਤਾਂ ਹੈ ਹੀ ਨਹੀਂ ਭੀੜ।
ਵੈਸੇ ਰਾਮਲੀਲਾ ਵਧੀਆ ਕਰਦੇ ਆ, ਟਾਈਮ ਹੀ ਨਹੀਂ ਹੈਗਾ ਕਿਸੇ ਕੋਲੇ ਹੁਣ ਇੰਨਾ। ਆਹ ਦੇਖੋ, ਇਹ ਵੀ ਮੰਦਿਰ ਆ ਇੱਥੇ।
ਹੁਣ ਸ਼ੁਰੂ ਹੋਈ ਆ
ਹੈਂ
ਆਉਣਗੇ ਹਜੇ ਸ਼ੁਰੂ।
ਲਓ ਮਿੱਤਰੋ, ਆਪਾਂ ਇੱਧਰ ਚਾਚੇ ਕੇ ਹੁਣ ਆਪਾਂ ਇੱਧਰ ਚਾਚੇ ਕੇ ਘਰਾਂ ਕੰਨੀ ਦੀ ਜਾ ਰਹੇ ਹਾਂ ਘਰੇ, ਗੇੜਾ ਦੇਣ ਹੀ ਆਏ ਸੀ ਬਸ ਆਪਾਂ, ਬਾਹਲਾ ਟਾਈਮ ਨਹੀਂ ਖੜਦੇ ਸੀ, ਹੁਣ ਦੱਸ ਕੀ ਲਏ ਸੀਗੇ। ਤੇ ਜਿੱਦਾਂ ਦਾ ਵੀ ਬਲੌਗ ਹੈਗਾ ਤੁਸੀਂ ਮੈਨੇਜ ਕਰ ਲਿਓ। ਇਹ ਹੁਣ ਆਪਾਂ ਇੱਧਰ ਚਾਚੇ ਕੇ ਘਰਾਂ ਕੰਨੀ ਦੀ ਲੰਘਦੇ ਆ। ਪਹਿਲਾਂ ਆਪਣੇ ਵੀ ਘਰਾਂ ਘਰ ਇੱਧਰ ਹੁੰਦੇ ਸੀਗੇ। ਇਹ ਪੁਰਾਣਾ ਬਾਜ਼ਾਰ ਵੱਜਦਾ, ਡਾਕਖਾਨਾ ਤੇ ਛੋਟੀਆਂ ਛੋਟੀਆਂ ਦੁਕਾਨਾਂ ਇੱਧਰ, ਮਤਲਬ ਵੀ ਪੁਰਾਣਾ ਬਾਜ਼ਾਰ ਵੱਜਦਾ, ਪੁਰਾਣੇ ਪੁਰਾਣੇ ਘਰ ਜੇ ਨੇਗੇ ਸਾਰੇ। ਆਹ ਦੇਖੋ, ਹਵੇਲੀਆਂ ਜੀਆਂ ਨੇ, ਪੁਰਾਣੀਆਂ ਪੁਰਾਣੀਆਂ ਹਵੇਲੀਆਂ ਜੀਆਂ। ਇੱਧਰ ਆਪਣੇ ਹੁੰਦਾ ਸੀ ਪਹਿਲਾਂ ਘਰ, 35-40 ਸਾਲ ਹੋ ਗਏ ਆਪਾਂ ਨੂੰ ਇੱਧਰ ਆਇਆਂ ਨੂੰ, ਜਿੱਥੇ ਆਪਾਂ ਹੁਣ ਰਹਿੰਦੇ ਹਾਂ। ਤੇ ਇੱਧਰ ਤੁਹਾਨੂੰ ਚਾਚੇ ਕੇ ਘਰ ਦਿਖਾਵਾਂਗੇ।
ਆਹ ਦੇਖੋ ਮਿੱਤਰੋ, ਉਹ ਸੀ ਆਪਣੇ ਚਾਚੇ ਦਾ ਘਰ ਇੱਧਰ। ਆਹ ਇੱਧਰ ਸਾਰੇ ਆਪਣੇ ਘਰ ਨੇ ਇੱਧਰ, ਤੇ ਸਕੇ ਨੇ ਆਪਾਂ ਨੂੰ ਜਿਹੜੇ ਆਪਣੇ ਇੱਥੇ ਜਾਂਦੇ ਹੁੰਦੇ ਆ ਬੰਨੇ 'ਚ। ਇੱਥੇ ਖੂਹ ਹੈਗਾ, ਹੁਣ ਦਿਸ ਨਹੀਂ ਰਿਹਾ ਰਾਤ ਨੂੰ। ਉਹ ਤੇ ਚਾਚਾ ਕੀ ਦੇ ਬਾਹਰ ਸਾਹਮਣੇ ਮਾਰੇ ਬੈਟਰੀ ਉਧਰ, ਉਹ ਚਾਚੇ ਦਾ ਘਰ ਆਪਣਾ, ਜਮਾ ਸਕਾ ਚਾਚਾ ਆਪਣਾ। ਇਹ ਚਾਚਾ ਆਪਣਾ ਗੋਦ ਪਾਇਆ ਬਾਬੇ ਨੇ। ਤੇ ਇੱਧਰ ਸੀ ਆਪਣੇ 6 ਘਰ ਇੱਧਰ ਰਹਿ ਗਏ, 6 ਘਰ ਆਪਣੇ ਉੱਧਰ ਚਲੇ ਗਏ, 12 ਘਰ ਨੇ ਆਪਣੇ ਜਿਹੜਾ ਆਪਾਂ ਰਲ ਕੇ ਅਖੰਡ ਪਾਠ ਸਾਹਿਬ ਕਰਾਉਣੇ ਹੁੰਦੇ ਆ। ਤੇ ਇੱਕ ਘਰ ਇੱਥੇ ਹੈਗਾ, ਆਹ ਇੱਥੇ ਆ ਬਾਹਰ। ਇਹ ਸਾਰੇ ਘਰ ਆਪਣੇ ਨੇ ਇੱਧਰ। ਹੁਣ ਆਪਾਂ ਦੂਸਰੀ ਸੜਕ ਆ ਕੇ ਘੁੰਮ ਕੇ, ਪਹਿਲਾਂ ਆਪਾਂ ਹੋਰ ਸੜਕ ਗਏ ਸੀਗੇ, ਤੇ ਉੱਥੇ ਹੁਣ ਗੁਰਦੁਆਰਾ ਸਾਹਿਬ ਆ ਗਿਆ, ਚੌਂਕ ਆ ਗਿਆ ਸਾਹਮਣੇ। ਆਹ ਵੀ ਘਰ ਆਪਣੇ ਸਕੇ ਨੇ ਵੀ, ਪੰਜ ਆਪਣੇ 12-13 ਘਰ ਨੇ ਜਿਹੜੇ ਆਪਾਂ ਰਲ ਕੇ ਅਖੰਡ ਪਾਠ ਸਾਹਿਬ ਕਰਾਉਣੇ ਹੁੰਦੇ ਆ ਸਾਰੇ। ਤੇ ਹੁਣ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਚੌਂਕ ਦੁਬਾਰਾ ਦਿਖਾਉਣੇ ਆ। ਚੌਂਕ ਕੋਲ ਹੀ ਆ ਗਏ ਆਪਾਂ, ਤੇ ਸਾਹਮਣੇ ਆ ਦੇਖੋ ਜਮਾਂ ਹੀ ਉਹ ਆ ਗਿਆ ਮਿੱਤਰੋ, ਦੇਖੋ ਸਾਹਮਣੇ ਆ ਗਿਆ ਨਾ ਚੌਂਕ ਉਹੀ। ਤੇ ਹੁਣ ਤੁਹਾਨੂੰ ਆਪਾਂ ਜਿਹੜੇ ਪਹਿਲਾਂ ਸੜਕ ਮੁੜੇ ਸੀ ਉਹ ਦਿਖਾਵਾਂਗੇ ਵੀ ਕਿਹੜੀ ਸੜਕ ਮੁੜ ਕੇ ਗਏ ਸੀ ਆਪਾਂ। ਇਹ ਨਾ ਬੈਟਰੀ ਲੋ ਰਹੀ ਆ ਬੈਟਰੀ ਦੀ, ਆ ਦੇਖੋ, ਨਹੀਂ ਇਹਦਾ ਚਾਨਣ ਬਹੁਤ ਜ਼ਿਆਦਾ ਦੂਰ ਤੱਕ ਜਾਂਦਾ ਹੁੰਦਾ। ਤੇ ਹੁਣ ਤੁਹਾਨੂੰ ਚੱਲ ਕੇ ਦਿਖਾਉਣੇ ਆਪਾਂ ਕਿਹੜੀ ਸੜਕ ਮੁੜੇ ਸੀ ਪਹਿਲਾਂ। ਉਹ ਦੇਖੋ ਉੱਧਰ ਰਾਮਬਾਗ ਰੋਡ ਆ ਗਿਆ ਸਾਹਮਣੇ, ਜਿਹੜਾ ਦਿਖਾਇਆ ਸੀ ਪਹਿਲਾਂ ਤੁਹਾਨੂੰ। ਤੇ ਪੀਤੂ ਨੂੰ ਕਹਿੰਦਾ ਮੈਂ ਬੇਲਪੂਰੀ ਖਾਣੀ ਆ। ਕੀ ਖਾਧਾ ਸੀ ਓਏ?
ਬੇਲਪੂਰੀ।
ਬੇਲਪੂਰੀ। ਬਿਮਾਰ ਤਾਂ ਹੋ ਕੇ ਹਟਿਆ ਗੰਦਿਆਂ ਬੰਦਿਆਂ ਜਿਹਾ।
ਬੇਲਪੂਰੀ ਤਾਂ ਹੈਗੀ ਆ, ਭੁਜੀਆ ਹੀ।
ਹੈਂ,
ਵਿੱਚ ਭੁਜੀਆ ਸੀ, ਗੰਢੇ ਸੀ, ਟਮਾਟਰ ਸੀ, ਕੀ ਹੈ?
ਗੰਦੇ ਮੰਦੇ ਹੁੰਦੇ ਆ ਇਹਨਾਂ ਕੋਲੇ। ਖੜ੍ਹ ਜਾ, ਹੌਲੀ ਚੱਲਿਆ ਕਰੋ। ਤੇ ਆਹ ਦੇਖੋ ਮਿੱਤਰੋ, ਉਹੀ ਚੌਂਕ ਆ ਗਿਆ, ਆ ਗਿਆ ਨਾ ਚੌਂਕ। ਆਹ ਸੜਕ ਮੁੜੇ ਸੀ ਪਹਿਲਾਂ ਆਪਾਂ, ਆਹ ਸੜਕ ਮੁੜੇ ਸੀ। ਇੱਧਰ ਆ ਜਾਓ, ਮੇਰੇ ਕੰਨੀ ਆਓ। ਆਹ ਸੜਕ ਮੁੜੇ ਸੀ ਪਹਿਲਾਂ ਆਪਾਂ, ਤੇ ਹੁਣ ਆਪਾਂ ਉਹ ਸੜਕ ਆ ਗਏ ਸਾਹਮਣੇ ਵਾਲੀ।
ਹਮ ਆਏ ਉਧਰ ਸੇ।
ਹੁਣ ਚੱਲਦੇ ਆਪਾਂ ਘਰੇ। ਆਹ ਦੇਖੋ ਗੁਰਦੁਆਰਾ ਸਾਹਿਬ ਆ ਗਿਆ ਦੁਬਾਰਾ। ਗੁਰਦੁਆਰਾ ਸਾਹਿਬ ਆਪਣੇ ਘਰ ਦੇ ਜਮਾਂ ਨੇੜੇ ਆ, ਤੇ ਇਹਦਾ ਇਤਿਹਾਸ ਵੀ ਤੁਹਾਨੂੰ ਪੜ੍ਹਾਵਾਂਗੇ ਕਦੇ, ਵਲੋਗ ਸਪੈਸ਼ਲੀ ਬਣਾਵਾਂਗੇ ਨਾ, ਫੇਰ ਬਣਾਵਾਂਗੇ। ਇੱਥੇ ਗੋਲ ਗੱਪਿਆਂ ਵਾਲਾ ਹੁਣ ਦੇਖੋ ਮੰਦਰ ਆ ਗਿਆ ਦੁਬਾਰੇ ਫੇਰ।
ਮੰਮੀ ਦਾਦੀ।
ਕਾਫੀ ਲੰਬੇ ਨੇ ਮੰਦਰ ਇਹ, ਕਾਫੀ ਉਹ ਦੂਰ ਤੱਕ ਚਲੇ ਜਾਂਦੇ ਆ। ਤੇ ਹੁਣ ਆਪਾਂ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ। ਬਲੌਗ ਆਪਾਂ ਤੁਹਾਨੂੰ ਪਤਾ ਹੀ ਆ, ਆਪਣੀ ਸਿਹਤ ਇਹ ਸਹੀ ਨਹੀਂ ਹੈਗੀ। ਕੱਲ੍ਹ ਨੂੰ ਵਧੀਆ ਬਲੌਗ ਬਣਾਵਾਂਗੇ ਆਪਾਂ। ਆਹ ਬਲੌਗ ਤੁਸੀਂ ਮੈਨੇਜ ਕਰ ਲਿਓ, ਫਿਰ ਵੀ ਤੁਹਾਨੂੰ ਕੋਸ਼ਿਸ਼ ਕਰੀਏ ਆਪਾਂ ਤੁਰ ਕੇ ਜਾਣ ਦੀ ਅਤੇ ਤੁਹਾਨੂੰ ਬਲੌਗ ਦਿਖਾਉਣ ਦੀ, ਹੈ ਨਾ। ਅਤੇ ਆਹ ਸ਼ਿਵ ਜੀ ਦਾ ਮੰਦਿਰ ਆ ਗਿਆ ਦੇਖੋ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਆਪਣਾ ਪਿੰਡ ਦੀ ਗੇੜੀ ਕਿਵੇਂ ਲੱਗੀ ਹੈ ਨਾ। ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਤਾ, ਮੰਦਿਰ ਦਿਖਾਤੇ, ਇਹ ਰਾਮਲੀਲਾ ਦਿਖਾਤੀ ਜਿੱਦਾਂ ਵੀ ਲੱਗਦੀ ਆ ਹੈ ਨਾ। ਤੇ ਬਾਕੀ ਹੁਣ ਤੁਹਾਨੂੰ ਮਿਲਾਂਗੇ ਆਪਾਂ ਅਗਲੇ ਬਲੌਗ ਦੇ ਵਿੱਚ। ਭੂਆ ਜੀ ਪਤਾ ਕਿਹਦੇ ਕੋਲੇ ਖੜ੍ਹ ਗਏ, ਜਾਣ ਪਛਾਣ ਵਾਲਿਆਂ ਕੋਲੇ ਖੜ੍ਹ ਗਏ ਹੋਣੇ। ਤੇ ਓਕੇ ਜੀ, ਸਤਿ ਸ਼੍ਰੀ ਅਕਾਲ। ਥੱਕ ਗਏ ਓਏ? ਇਹ ਕਹਿੰਦੇ ਤੁਰਿਆ ਨਹੀਂ ਜਾਂਦਾ। ਮੈਨੂੰ ਤੁਰ ਕੇ ਜੇ ਲੱਗਣ ਲੱਗਾ, ਫੀਲ ਜੇ ਹੋ ਰਿਹਾ ਵੀ ਠੀਕ ਆ ਮੈਂ, ਫਰਕ ਆ। ਓਕੇ, ਸਤਿ ਸ਼੍ਰੀ ਅਕਾਲ, ਬਾਏ।